ਕਿਰਤੀ ਕਿਸਾਨ ਯੂਨੀਅਨ ਦੇ ਵੱਲੋਂ ਅੱਜ ਥਾਣਾ ਬਹਿਰਾਮਪੁਰ ਅੱਗੇ ਸਵੇਰੇ 11 ਵਜੇ ਤੋਂ ਲੈ ਕੇ ਕਰੀਬ 1 ਵਜੇ ਤੱਕ ਧਰਨਾ ਦਿੱਤਾ ਗਿਆ ਸੀ। ਮਾਮਲਾ ਪਿੰਡ ਬ੍ਰਾਹਮਣੀ ਦੇ ਨੌਜਵਾਨ ਧਰਮਿੰਦਰ ਨੂੰ ਸਿਵਲ ਵਰਦੀ ਵਿੱਚ ਮੁਲਾਜ਼ਮ ਵੱਲੋਂ ਕੁੱਟਮਾਰ ਕੀਤੀ ਗਈ ਸੀ। ਜਦੋਂ ਕਿਸਾਨ ਆਗੂ ਇਸ ਸੰਬੰਧ ਵਿੱਚ ਐਸਐਚਓ ਬਹਿਰਾਮਪੁਰ ਨੂੰ ਮਿਲਣ ਗਏ ਤਾਂ ਐਸਐਚਓ ਨੇ ਵੀ ਉਹਨਾਂ ਦੇ ਨਾਲ ਠੀਕ ਸਲੂਕ ਨਹੀਂ ਕੀਤਾ। ਇਸ ਸੰਬੰਧ ਦੇ ਵਿੱਚ ਅੱਜ ਬਹਿਰਾਮਪੁਰ ਦੇ ਬਾਹਰ ਧਰਨਾ ਲਗਾਇਆ ਗਿਆ ਸੀ। ਡੀਐਸਪੀ ਰਜਿੰਦਰ ਨੇ ਇਸ ਮੌਕੇ ਤੇ ਪਹੁੰਚ ਕੇ ਕਿਰਤੀ ਕਿਸਾਨ ਯੂਨੀਅਨ ਦੇ ਆਗੂਆਂ ਨਾਲ ਗੱਲਬਾਤ ਕੀਤੀ। ਉਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਅੱਗੇ ਤੋਂ ਇਹੋ ਜਿਹੀ ਗਲਤੀ ਕਦੀ ਨਹੀਂ ਹੋਵੇਗੀ, ਜਿਸ ਉਪਰੰਤ ਆਗੂਆਂ ਦੇ ਵੱਲੋਂ ਧਰਨਾ ਖਤਮ ਕੀਤਾ ਗਿਆ।
ਅੱਜ ਅਸੀਂ ਕਿਰਤੀ ਕਿਸਾਨ ਯੂਨੀਅਨ ਵੱਲੋਂ, ਉਸਾਰੀ ਮਿਸਤਰੀ ਮਜ਼ਦੂਰ ਯੂਨੀਅਨ ਵੱਲੋਂ, ਪੇਂਡੂ ਮਜ਼ਦੂਰ ਯੂਨੀਅਨ ਵੱਲੋਂ ਜੋ ਬਹਿਰਾਮਪੁਰ ਦੇ ਪੁਲਿਸ ਵੱਲੋਂ 10 ਤਰੀਕ ਨੂੰ ਜਨਤਕ ਤੌਰ ਤੇ ਕਿਸੇ ਨੌਜਵਾਨ ਨੂੰ ਰੋਕ ਕੇ ਜਿਹੜਾ ਉਹਦੀ ਕੁੱਟਮਾਰ ਕੀਤੀ ਗਈ ਸੀ, ਉਹਦੇ ਵਿਰੋਧ ਦੇ ਵਿੱਚ ਅਸੀਂ ਜਦੋਂ ਐਸਐਚਓ ਆਪਣੇ ਬਹਿਰਾਮਪੁਰ ਨੂੰ 14 ਤਰੀਕ ਨੂੰ ਮਿਲਣ ਗਏ ਆ, ਤਾਂ ਜਨਤਕ ਜਥੇਬੰਦੀ ਦੇ ਆਗੂਆਂ ਨਾਲ ਜਿਹੜਾ ਐਸਐਚਓ ਨੇ ਵਿਵਹਾਰ ਕੀਤਾ ਕਿ ਜੋ ਉੱਥੇ ਜਨਤਕ ਤੌਰ ਤੇ ਕੁੱਟਮਾਰ ਕੀਤੀ ਹੈ, ਉਹ ਵੀ ਠੀਕ ਹੈ, ਅਗਾਂਹ ਵੀ ਇੱਦਾਂ ਜਾਰੀ ਰਹੂਗਾ। ਪੁਲਿਸ ਦੇ ਇਸ ਡਰਾਉਣ ਵਾਲੇ, ਧਮਕਾਉਣ ਵਾਲੇ ਰਵੱਈਏ ਦੇ ਖਿਲਾਫ ਅੱਜ ਆਪਾਂ ਨੇ ਜਿਹੜਾ ਇਹ ਧਰਨਾ ਦਿੱਤਾ ਵਾ। ਔਰ ਧਰਨੇ ਤੋਂ ਬਾਅਦ ਇੱਥੇ ਡਿਪਟੀ ਸਾਹਿਬ ਆਏ ਨੇ, ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਉਦਣ ਜਿਹੜੀ ਘਟਨਾ ਹੋਈ ਆ, ਬਹੁਤ ਮੰਦਭਾਗੀ ਆ। ਪੁਲਿਸ ਦੀ ਅਗਾਂਹ ਇਦਾਂ ਦੀ ਕੋਈ ਨੀਤੀ ਨਹੀਂ ਹੈ ਵੀ ਜਨਤਕ ਤੌਰ ਤੇ ਖਾਮਖਾਹ ਬੇਵਜ੍ਹਾ ਜਿਹੜਾ ਲੋਕਾਂ ਨੂੰ ਪਰੇਸ਼ਾਨ ਕੀਤਾ ਜਾਵੇ। ਤੇ ਉਹਨਾਂ ਨੇ ਖੇਦ ਵਿਅਕਤ ਪ੍ਰਗਟ ਕੀਤਾ ਤੇ ਅਗਾਂਹ ਤੋਂ ਕਿਹਾ ਵੀ ਇਦਾਂ ਦਾ ਨਹੀਂ ਹੋਊਗਾ। ਇਸ ਤੋਂ ਬਾਅਦ ਆਪਾਂ ਜਿਹੜਾ ਧਰਨਾ ਉਹ ਸਮਾਪਤ ਕੀਤਾ।